ਨਾ ਸਰੇ ਮਹਰਵਾ ਚਾ ਆ ਸੰਦੇ ਅੰਦਰ ਲਖੈ ਜਿਤ ਰਾਤੀ ਕਿਉ ਚਾਵੈ ਗੁਰ ਚਾਵਨੀ ਹਰਿ ਦਰਗੋਲੇ ਦਇਆ

Yeah. Uh -huh. ਜਪੋ ਨਾਮ ਹਰ ਸੰਤ ਜਿ ਲੈ ਹਰਿ ਨਾਮੀ ਜਿ ਨਾ ਹਰਿ ਆਪਿਆ ਸੇ ਰਹੋਈ ਹਰਿ ਕਿਰਿਆ ਕੇ ਲੰਕਿ ਆਰਨੀ ਹਰਿ ਭਗ ਜਪਨਾ ਜਪ ਲੋ ਚੁਚੰਦੀ ਹਰਿ ਕਿਰਪਾ ਕਰ ਬੰਵਰਦੀ ਜਨ ਨਾਨਕ ਸੰਗਤ ਆਦਰ ਮਾਣ ਮੈਨੋ ਹਮ ਸਾਜ ਜਨਾ ਪਤ ਰਹਨੀ ਹਰ ਹਰ ਜਪਨ ਜਤ ਲੋਜ ਕਿਰਪਾ ਕਰ ਬਨਵਰਨੀ ਇਹ ਨਾਨਕ ਸੰਗਤ ਸਾਰ ਜਗਰ ਬੇਨੋ ਆਪ ਸਾਜ ਜਨਾ ਕਰਾਨੀ ਵਾਹੀ ਗੁਰ ਜੀ ਕਾ ਖਾਲਸਾ Oh hey.